ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਜਣੇ ਦੀਵਾਲੀ ਦੀਆਂ ਸਫਾਈਆਂ ਕਰ ਕਰਕੇ ਥੱਕ ਚੁੱਕੇ ਹੋਣਗੇ। ਹੁਣ ਰੋਟੀ ਪਾਣੀ ਬਣਾਉਣ ਦਾ ਮਨ ਤਾਂ ਕਰਦਾ ਨਹੀਂ, ਕਿਉਂਕਿ ਸਫਾਈਆਂ ਤੇ ਬਹੁਤ ਜ਼ਿਆਦਾ ਟਾਈਮ ਲਗਾ ਲਿਆ। ਤੇ ਚਲੋ ਫਿਰ ਅੱਜ ਇਸ ਥਕਾਵਟ ਨੂੰ ਦੂਰ ਕਰਦੇ ਹਾਂ। ਚਾਵਲਾਂ ਨੂੰ ਧੋ ਲਿਆ, ਜਿਹੜਾ ਪਾਣੀ ਬਚਿਆ ਉਹਨੂੰ ਮੈਂ ਸੁੱਟਿਆ ਨਹੀਂ, ਉਹਨੂੰ ਮੈਂ ਜੱਗ ਦੇ ਵਿੱਚ ਸਟੋਰ ਕਰਕੇ ਰੱਖ ਰਹੀ ਹਾਂ। ਤੇ ਚਲੋ ਦੇਖੀਏ ਮੈਂ ਕੀ ਕੀਤਾ ਇਸ ਪਾਣੀ ਦਾ। ਦਾਲ, ਚਾਵਲ, ਸਬਜ਼ੀਆਂ ਨੂੰ ਭਿਗੋ ਕੇ ਧੋਣ ਤੋਂ ਬਾਅਦ ਜਿਹੜਾ ਅਕਸਰ ਪਾਣੀ ਬਚ ਜਾਂਦਾ ਨਾ, ਉਹਨੂੰ ਮੈਂ ਪਲਾਂਟਸ ਦੇ ਵਿੱਚ ਪਾ ਦਿੰਦੀ ਹਾਂ। ਬੜਾ ਹੀ ਜ਼ਬਰਦਸਤ ਵਾਲਾ ਖਾਦ ਦਾ ਕੰਮ ਕਰਦਾ ਹੈ। ਤੇ ਆ ਜਾਓ ਫਿਰ ਆਪਾਂ ਰੈਸਪੀ ਵੱਲ ਚੱਲੀਏ। ਮੈਂ ਜੀ ਬੜੇ ਹੀ ਸੋਹਣੀਆਂ ਸੋਹਣੀਆਂ ਲੰਬੀਆਂ ਲੰਬੀਆਂ ਮਿਰਚਾਂ ਕੱਟ ਕੇ ਰੱਖ ਲਈਆਂ ਸੀ ਤੇ ਦੂਜੇ ਪਾਸੇ ਮੇਰੇ ਕੋਲ ਲਸਣ ਵੀ ਬੜਾ ਮੋਟੇ ਵਾਲਾ ਪਿਆ ਸੀ, ਮੈਂ ਉਹਨੂੰ ਵੀ ਲੰਬਾ ਲੰਬਾ ਪਤਲਾ ਪਤਲਾ ਕੱਟ ਲਿਆ। ਇੱਕ ਦੇਗਚੀ 'ਚ ਪਾਇਆ ਜੀ ਮੈਂ ਖੂਬ ਸਾਰਾ ਦੇਸੀ ਘਿਓ, ਨਾਲ ਪਾਇਆ ਮੈਂ ਜੀਰਾ, ਨਾਲ ਪਾਈਆਂ ਥੋੜ੍ਹੀਆਂ ਕਾਲੀਆਂ ਮਿਰਚਾਂ, ਥੋੜ੍ਹਾ ਜਿਹਾ ਲਸਣ, ਥੋੜ੍ਹਾ ਜਿਹਾ ਅਦਰਕ, ਖੂਬ ਸਾਰੀਆਂ ਮਿਰਚਾਂ, ਥੋੜ੍ਹਾ ਜਿਹਾ ਸੇਕ ਲਵਾ ਲਿਆ ਤੇ ਨਾਲ ਹੀ ਪਾ ਦਿੱਤੇ ਖੂਬ ਸਾਰੇ ਪਿਆਜ਼, ਜਿਹੜੇ ਕਿ ਆਪਾਂ ਲੰਬੇ ਲੰਬੇ ਪਤਲੇ ਪਤਲੇ ਕੱਟ ਕੇ ਛੱਡੇ ਸੀ। ਉਸ ਤੋਂ ਬਾਅਦ ਇਹਨਾਂ ਨੂੰ ਵੀ 1-2 ਮਿੰਟ ਲਈ ਭੁੰਨਣਾ, ਜ਼ਰਾ ਜ਼ਰਾ ਜੇ ਗੁਲਾਬੀ ਹੋਏ ਹੈ ਤੇ ਨਾਲ ਹੀ ਆਪਾਂ ਪਾ ਦਿੱਤੇ ਇੱਕਦਮ ਲੰਬੇ ਲੰਬੇ ਪਤਲੇ ਕੱਟੇ ਹੋਏ ਟਮਾਟਰ। ਜਿੰਨੇ ਟਮਾਟਰ ਹੈ ਉਨੇ ਹੀ ਮੈਂ ਪਿਆਜ਼ ਲਏ ਸੀਗੇ। ਬਸ ਇਸ ਸਾਰੇ ਮਸਾਲੇ ਨੂੰ 1 ਮਿੰਟ ਦਾ ਸੇਕ ਲਵਾਇਆ, ਨਾਲ ਪਾਤਾ ਲੂਣ, ਨਾਲ ਪਾਤੀਆਂ ਲਾਲ ਮਿਰਚਾਂ ਤੇ ਨਾਲ ਹੀ ਪਾ ਦਿੱਤਾ ਖੂਬ ਸਾਰਾ ਪਾਓ ਭਾਜੀ ਮਸਾਲਾ। ਉਸ ਤੋਂ ਬਾਅਦ ਜੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਮਿਕਸ ਕਰ ਲੈਣਾ ਬੇਸਿਕਲੀ। ਨਾਲ ਹੀ ਮੈਂ ਰੱਖਤਾ ਢੱਕ ਕੇ ਇਹਨੂੰ 2 ਤੋਂ 3 ਮਿੰਟ ਬਾਅਦ ਖੋਲ੍ਹਿਆ ਤੇ ਬੜਾ ਹੀ ਸੋਹਣਾ ਨਾ ਜਿਹੜਾ ਮਸਾਲਾ ਹੈ ਆਪਸ 'ਚ ਢਿੱਲਾ ਢਿੱਲਾ ਜਿਹਾ ਹੋ ਗਿਆ ਸੀਗਾ। ਇਸੇ ਵਿੱਚ ਪਾ ਦਿੱਤੇ ਜੀ ਅਸੀਂ ਜਿਹੜੇ ਭਿੱਜੇ ਹੋਏ ਸਾਡੇ ਚਾਵਲ ਸੀਗੇ। ਚਾਵਲ ਪਾਉਣ ਤੋਂ ਬਾਅਦ ਆਪਾਂ ਨਾਲ ਦੀ ਨਾਲ ਪਾ ਦਿੱਤਾ ਜੀ ਪਾਣੀ। ਇਸ ਤੋਂ ਬਾਅਦ ਇਹਦੇ 'ਚ ਪਾਇਆ ਖੂਬ ਸਾਰਾ ਹਰਾ ਧਨੀਆ। ਇੱਕ ਉਬਾਲਾ ਦਵਾਉਣ ਤੋਂ ਬਾਅਦ ਮੈਂ ਚਾਵਲਾਂ ਨੂੰ ਢੱਕ ਕੇ ਰੱਖ ਦਿੱਤਾ। ਉਸ ਤੋਂ ਬਾਅਦ ਜੀ ਇੱਕ ਬਲੈਂਡਿੰਗ ਜਾਰ ਦੇ ਵਿੱਚ ਮੈਂ ਲਿਆ ਖੂਬ ਸਾਰਾ ਪਿਆਜ਼, ਉਹਦੇ 'ਚ ਪਾਇਆ ਮੈਂ ਖੂਬ ਸਾਰਾ ਹਰਾ ਧਨੀਆ, ਨਾਲ ਹੀ ਪਾ ਦੇਣੀਆਂ 3-4 ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਲੂਣ, ਥੋੜ੍ਹਾ ਜਿਹਾ ਜੀਰਾ ਪਾ ਦੇਣਾ ਸਾਬਤ, ਨਾਲ ਹੀ ਪਾਇਆ ਅਦਰਕ, ਨਾਲ ਪਾਈ ਸ਼ੱਕਰ। ਉਸ ਤੋਂ ਬਾਅਦ ਪਾਤਾ ਜੀ ਨਿੰਬੂ ਦਾ ਰਸ। ਇਹਨਾਂ ਸਭ ਨੂੰ ਬਿਨਾਂ ਪਾਣੀ ਤੋਂ ਮਿਕਸੀ ਦੇ ਵਿੱਚ ਚਲਾ ਲੈਣਾ ਹੈ। ਬੜੀ ਸਵਾਦ ਜਿਹੀ ਚਟਨੀ ਬਣੇਗੀ। ਤੁਸੀਂ ਚਾਹੋ ਤਾਂ ਇਹਨੂੰ ਇੱਦਾਂ ਵੀ ਖਾ ਸਕਦੇ ਹੋ। 2, 4, 5 ਦਿਨ ਲਈ ਇਹ ਚਟਨੀ ਖਰਾਬ ਨਹੀਂ ਹੋਏਗੀ। ਪਰ ਮੈਂ ਬਣਾ ਰਹੀ ਹਾਂ ਇਹਦੇ ਤੋਂ ਇੱਕ ਬੜਾ ਹੀ ਮਜ਼ੇਦਾਰ ਰਾਇਤਾ। ਦਹੀਂ ਦੇ ਵਿੱਚ ਮੈਂ ਪਾਇਆ ਜੀ ਲੂਣ, ਥੋੜ੍ਹਾ ਜਿਹਾ ਭੁੰਨਿਆ ਜੀਰਾ, ਨਾਲ ਪਾਤੇ ਜੀ 2 ਤੋਂ 3 ਚਮਚ ਭਰ ਕੇ ਐਸੇ ਹਰੇ ਚਟਨੀ ਦੇ। ਖੂਬ ਚੰਗੀ ਤਰ੍ਹਾਂ ਫੈਂਟ ਲਓ ਤੇ ਇਹ ਰਾਇਤਾ ਬਣ ਗਿਆ ਜੀ ਬੜਾ ਹੀ ਕਮਾਲ, ਜਿਹੜਾ ਇਹਨਾਂ ਚਾਵਲਾਂ ਦੇ ਨਾਲ ਬਹੁਤ ਹੀ ਲਾਜਵਾਬ ਲੱਗਦਾ ਹੈ। ਹੁਣ ਇਹਨਾਂ ਚਾਵਲਾਂ ਨੂੰ ਦੇਖ ਕੇ ਮੈਨੂੰ ਤਾਂ ਲੱਗ ਗਈ ਖੂਬ ਸਾਰੀ ਭੁੱਖ। ਸਵੇਰ ਵੇਲੇ ਖਾਓ, ਰਾਤ ਵੇਲੇ ਡਿਨਰ 'ਚ ਖਾਓ, ਪਰ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਤੇ ਜੇ ਤੁਸੀਂ Super Moms Recipes ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਫੇਸਬੁੱਕ ਤੇ ਦੇਖ ਰਹੇ ਹੋ ਤੇ ਫੋਲੋ ਕਰ ਲਓ, YouTube ਤੇ ਦੇਖ ਰਹੇ ਹੋ ਤੇ ਸਬਸਕ੍ਰਾਈਬ ਕਰ ਲਓ, ਪਰ ਨਾਲ ਜ਼ਰੂਰ ਜੁੜੇ ਰਹੋ ਤਾਂ ਜੋ ਤੁਹਾਡੇ ਤੋਂ ਮੇਰੀਆਂ ਸੋਹਣੀਆਂ ਸੋਹਣੀਆਂ ਵਧੀਆ ਵਧੀਆ ਰੈਸਿਪੀਜ਼ ਕਿਤੇ ਮਿਸ ਨਾ ਹੋ ਜਾਣ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। Till then, bye bye.